ਪਿਛਲੇ ਦਸ ਦਿਨ ਤੋਂ ਖਜਾਨ ਸਿੰਘ ਆਪਣੀ ਰਿਹਾਇਸ਼ ਦੇ ਵਿੱਚ ਹੈ, ਪੁਲਿਸ ਨੂੰ ਵੀ ਪਤਾ ਏ, ਪਰ ਉਸ ਨੂੰ ਪਕੜ ਨਹੀਂ ਜਾ ਰਹੀ ਹੈਗੀ। ਦੋ ਵਾਰ ਅਸੀਂ ਰੇਕੀ ਕਰਵਾਈ ਹੈ, ਦੋ ਵਾਰ ਦੇ ਵਿੱਚ ਉੱਥੋਂ ਭੱਜ ਜਾਂਦੇ ਆ, ਪਤਾ ਨਹੀਂ ਉਹਨਾਂ ਨੂੰ ਕੌਣ ਦੱਸਦਾ ਹੈ।
ਮੇਰੇ ਘਰੇ ਨਾ ਤੇਰਾਂ ਅਪ੍ਰੈਲ ਨੂੰ ਇਹਨਾਂ ਨੇ ਹਮਲਾ ਕੀਤਾ ਸੀਗਾ, ਜਿਸ ਦੇ ਸੰਬੰਧ ਵਿੱਚ ਸਾਡੇ ਰਿਸ਼ਤੇਦਾਰ ਹੀ ਲੱਗਦੇ ਨੇ, ਉਹਨਾਂ ਨੇ ਹਮਲਾ ਕੀਤਾ ਸੀ। ਜਿਹੜੇ ਉਹਦੇ ਉਹਦੇ ਦੋਸ਼ੀ ਮਤਲਬ ਮਤਲਬ ਦੋਸ਼ੀ ਆ, ਉਹਦੇ ਮਾਂ ਪਿਓ ਵਗੈਰਾ ਨੇ, ਉਹਨੂੰ ਪਤਾ ਹੈਗਾ ਵੀ ਕਿੱਥੇ ਨੇ। ਪੁਲਿਸ ਤਿੰਨ ਦਿਨਾਂ ਤੋਂ ਉਹਨਾਂ ਨੂੰ ਬਰਾਮਦ ਕਿਉਂ ਨਹੀਂ ਕਰ ਰਹੀ ਹੈ?
ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ। ਤੁਸੀਂ ਲਿਖਾਇਆ ਚਾਰ ਦੇ ਬਜ਼ੁਰਗ ਲੇਡੀ ਆ, ਲੇਡੀ ਆ, ਇਹ ਦਿਖਾਓ।
ਇਹ ਪੈਸਾ ਲੈ ਕੇ ਭੱਜੇ ਨੇ ਜੀ।
ਉਹ ਸੁਣੋ ਯਾਰ, ਪੈਸਾ ਲੈਣਾ ਅੱਡ ਗੱਲ ਆ। ਥਾਣੇਦਾਰ ਸਾਹਿਬ, ਹੁਣ ਮੇਰੀ ਗੱਲ ਦਾ ਜਵਾਬ ਦਿਓ। ਤੁਸੀਂ ਵੀਡੀਓ ਤੁਸੀਂ ਵੀਡੀਓ 'ਚ ਕਹਿ ਰਹੇ ਹੋ ਬੰਦੇ ਆ ਆ ਲੇਡੀਆਂ ਕਿੱਥੇ?
ਇਹ ਪਿੱਛੇ ਖੜੀਆਂ ਸੀ, ਇਹ ਪਿੱਛੇ ਖੜੀਆਂ ਸੀ ਤੀਸਰੀ ਗੱਡੀ 'ਚ,
ਦਿਖਾਓ, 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 ਦਿਖਾਓ।
ਪਿੱਛੇ ਨਹੀਂ ਵੀਡੀਓ ਬਣੀ, ਪਿੱਛੇ ਗੱਡੀ ਖੜੀ ਸੀ ਇੱਕ,
ਪਿੱਛੇ ਪਿੱਛੇ ਤੀਜੀ ਗੱਡੀ 'ਚ ਖੜੀਆਂ ਸੀਗੀਆਂ ਇਹ।
ਹੁਣ ਉਹ ਪਿੱਛੇ ਹੋ ਗਈ।
ਇੱਕ ਗੱਡੀ ਪਿੱਛੇ ਖੜੀ ਸੀ, ਤਿੰਨ ਗੱਡੀਆਂ ਆਈਆਂ ਸੀ।
ਮੇਰੀ ਗੱਲ ਸੁਣੋ, ਤੁਹਾਡੇ ਬਿਆਨਾਂ ਦੇ ਪਰਚਾ ਦਰਜ ਹੋਇਆ।
ਸਰ, ਤੁਹਾਨੂੰ ਕਿਵੇਂ ਪਤਾ ਵੀ ਇਹ ਹੈ ਨਹੀਂ ਸੀ ਨਾਲ?
ਮੈਂ ਤੁਹਾਨੂੰ ਪੁੱਛ ਰਿਹਾ ਮੈਂ ਹੈ ਮੈਂ ਕਦੋਂ ਕਿਹਾ ਨਹੀਂ ਹੈਗੀ?
ਤੁਹਾਨੂੰ ਤੁਸੀਂ ਕਿਵੇਂ ਕਹਿ ਸਕਦੇ ਵੀ ਇਹ ਨਾਲ ਨਹੀਂ ਹੈ ਸੀਗੇ? ਤੁਸੀਂ ਕਿਵੇਂ ਕਹਿ ਸਕਦੇ ਲੇਡੀ ਦੇ ਨਾਲ ਨਹੀਂ? ਤੁਸੀਂ ਕਹਿ ਰਹੇ ਹੋ, ਤੁਸੀਂ
ਤੁਸੀਂ ਕਿਹਾ ਵੀ ਹੁਣ
ਕੀ ਕਿਹਾ ਮੈਂ?
ਕਹਿ ਰਹੇ ਵੀ ਹੈ ਨਹੀਂ।
ਤੈਨੂੰ ਪੁੱਛਿਆ ਵੀਡੀਓ 'ਚ ਹੈਗੀਆਂ ਨੇ?
ਹੈਗੀਆਂ ਸੀਗੀਆਂ ਸਰ,
ਦਿਖਾਓ ਕਿੱਥੇ ਆ।
ਵੀਡੀਓ 'ਚ ਨਹੀਂ ਹੈਗੇ, ਵੀਡੀਓ 'ਚ ਨਹੀਂ ਹੈਗੇ, ਬੈਕ ਪਿੱਛੇ ਖੜੀਆਂ ਗੱਡੀ 'ਚ।
ਹੈਗੀਆਂ, ਉਹ ਪਿੱਛੇ ਗੱਡੀ 'ਚ ਬੈਠੀਆਂ ਨੇ। ਤਿੰਨ ਗੱਡੀਆਂ ਸੀਗੀਆਂ, ਨਾਲੇ ਦੇ ਉੱਪਰ ਗੱਡੀ ਖੜੀ ਆ, ਦੋ ਗੱਡੀਆਂ ਨਾਲ ਹਮਲਾ ਕਰਿਆ ਜੀ ਇਹਨਾਂ ਨੇ।
ਦੇਖੋ, ਸਾ- ਮੇਰੀ ਗੱਲ, ਕੌਣ ਗੱਲ ਸਭ?
ਸਾਰਾ ਮਹੱਲਾ ਗਵਾਹ, ਤੁਸੀਂ ਸਰ ਸਾਨੂੰ ਗਲਤ ਸਾਬਤ ਕਰ ਰਹੇ ਹੋ ਵੀ ਉਹ ਨਾਲ ਨਹੀਂ ਹੈਗੀਆਂ।
ਮੈਂ ਤੈਨੂੰ ਪੁੱਛ ਰਿਹਾ ਵੀਡੀਓ 'ਚ ਕਿੱਥੇ ਨੇ?
ਜਿਹੜੇ ਵੀਡੀਓ 'ਚ ਹੈਗੇ ਉਹ ਅਰੈਸਟ ਕਰ ਲਏ ਨੇ?
ਕਿਉਂ ਨਹੀਂ ਕੀਤੇ?
ਸਰ, ਜਿਹੜੇ
ਕਿੱਥੇ ਕਰੇ ਨੇ?
ਆ ਦੋ ਕੀ ਨਹੀਂ ਕੀਤੇ ਆ?
ਕਿਹਨੇ ਕਰੇ? ਉਹ ਤਾਂ ਦੋ ਕਰੇ, ਬਾਕੀ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੈਗਾ ਵੀ ਤੇ ਬਾਕੀ ਬੰਦੇ ਕੌਣ ਅਣਪਛਾਤੇ।
ਇੱਕ ਦੀ ਤਾਂ ਜ਼ਮਾਨਤ ਵੀ ਹੋ ਗਈ ਸਰ।
ਨਹੀਂ, ਹੁਣ ਮੇਰੀ ਗੱਲ ਸੁਣ, ਤੇਰੇ ਤੇਰੇ ਸਾਹਮਣੇ ਬਿਠਾ ਕੇ ਇੰਟਰੋਗੇਸ਼ਨ ਕਰੀਏ? ਦੱਸੋ ਮੈਨੂੰ।
ਉਹ ਸਰ, ਮੈਂ ਵੀ ਥਾਣੇ ਮੈਂ ਵੀ ਰਿਹਾ, ਮੈਂ ਵੀ ਰਿਹਾ, ਅੱਧ- ਅੱਧੇ ਘੰਟੇ 'ਚ ਸਾਰਾ ਕੁਝ ਬਕ ਦਿੰਦੇ ਨੇ।
ਤੂੰ ਵੀ ਪੁਲਿਸ 'ਚ ਹੈ, ਤੂੰ ਵੀ ਪੁਲਿਸ 'ਚ ਹੈ ਨਾ? ਠੀਕ ਹੈ, ਅੱਛਾ,
ਅਸੀਂ ਵੀ ਰਹੇ ਹਾਂ, ਮੈਂ ਵੀ ਥਾਣੇ 'ਚ ਹੀ ਰਿਹਾ, ਮੈਂ ਪੱਤਰਾ ਵੀ ਰਿਹਾ, ਮੈਂ ਇੱਥੇ ਵੀ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਕੋਈ ਨੀ।
ਹਾਂਜੀ
ਚਲੋ ਬੈਠਣਾ ਬੈਠੋ, ਦੇਖੋ ਸਾਡੀ ਤਫਤੀਸ਼ ਚੱਲ ਰਹੀ ਹੈ। ਬ੍ਰਦਰ, ਦੇ ਤਾਂ ਰਹੇ ਹਾਂ, ਹੋਰ ਕੀ ਹੁੰਦਾ ਯਾਰ?
ਨਹੀਂ ਨਹੀਂ, ਕੋਈ ਗੱਲ ਨਹੀਂ,
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ। ਬੰਦਾ ਮੇਰੀ ਛੋਟੇ ਵੀ ਬ੍ਰਦਰ, ਬ੍ਰਦਰ ਮੇਰੀ ਗੱਲ ਇੱਕ ਮਿੰਟ ਸੁਣ, ਮੇਰੀ ਗੱਲ ਸੁਣ। ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਠੀਕ ਹੈ। ਬੰਦਾ ਇੱਕ ਉਦੋਂ ਅਰੈਸਟ ਹੋਇਆ, ਇੱਕ ਦੂਜਾ ਮੇਨ ਬੰਦਾ ਜਸਮਨ ਉਹ ਅਰੈਸਟ ਹੋ ਗਿਆ, ਦੋ ਬੰਦੇ ਦੇ ਕਹਿਣ ਤੇ ਨਾਮਜ਼ਦ ਹੋ ਗਿਆ। ਹੋਰ ਦੱਸੋ ਕੀ ਹੁੰਦਾ? ਹਰ ਚੀਜ਼ ਨੂੰ ਟਾਈਮ ਲੱਗਦਾ ਯਾਰ।
ਹਮਲਾ ਕਰਿਆ ਸੀ ਜੀ, ਉਹ ਜਸਮਨਪ੍ਰੀਤ ਹੈ, ਉਹਦਾ ਬਾਪ ਪਿਛਲੇ ਦਸ ਦਿਨ ਤੋਂ ਖਜਾਨ ਸਿੰਘ ਆਪਣੀ ਰਿਹਾਇਸ਼ ਦੇ ਵਿੱਚ ਹੈ, ਪੁਲਿਸ ਨੂੰ ਵੀ ਪਤਾ ਏ, ਪਰ ਉਸ ਨੂੰ ਪਕੜ ਨਹੀਂ ਜਾ ਰਹੀ ਹੈਗੀ। ਦੋ ਵਾਰ ਅਸੀਂ ਰੇਕੀ ਕਰਵਾਈ ਹੈ, ਦੋ ਵਾਰ ਦੇ ਵਿੱਚ ਉੱਥੋਂ ਭੱਜ ਜਾਂਦੇ ਆ, ਪਤਾ ਨਹੀਂ ਉਹਨਾਂ ਨੂੰ ਕੌਣ ਦੱਸਦਾ ਹੈ। ਜਦੋਂ ਪੁਲਿਸ ਰੇਕੀ ਉਹਨਾਂ ਨੂੰ ਕਰਕੇ ਆ ਜਾਂਦੀ ਹੈ, ਵਾਪਸ ਆ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਦੁਕਾਨਾਂ ਵੀ ਖੁੱਲ ਜਾਂਦੀਆਂ, ਉਹਨਾਂ ਦੀ ਕੋਠੀ ਦਾ ਵੀ ਕੰਮ ਚੱਲ ਰਿਹਾ, ਉਹਨਾਂ ਦੇ ਬੰਦੇ ਸਾਰੇ ਉਵੇਂ ਘਰ ਫਿਰ ਰਹੇ ਆ। ਜੇ ਇਹੀ ਹਮਲਾ ਅਸੀਂ ਉਹਨਾਂ ਦੇ ਉੱਤੇ ਕਰਿਆ ਹੁੰਦਾ, ਐਦਾਂ ਦੀ ਕੋਈ ਹਰਕਤ ਕਰੀ ਹੁੰਦੀ, ਤਾਂ ਹੁਣ ਨੂੰ ਸਾਡਾ ਕੁੱਟ-ਕੁੱਟ ਕੇ ਨਾਸ ਮਾਰ ਦੇਣਾ ਸੀ ਇਹਨਾਂ ਨੇ। ਅਸੀਂ ਰੋਜ਼ ਆਉਂਦੇ ਹਾਂ ਇਹਨਾਂ ਦੇ ਕੋਲ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਕੋਈ ਸੁਣਵਾਈ। ਇੱਕ ਸੌ ਕਿਲੋਮੀਟਰ ਤੋਂ ਬੰਦਾ ਆ ਕੇ ਆ ਉਰੇ ਆ ਕੇ ਸਾਡੇ ਤੇ ਹਮਲਾ ਕਰਤਾ, ਅਸੀਂ ਲੋਕਲ ਰਹਿ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ।
ਸੌ ਕਿਲੋਮੀਟਰ ਵੀਆਈਪੀ ਮਹਾਰਾਜ ਜੀ।
ਭਰਾ ਜੀ, ਇੱਦਾਂ ਹੈ, ਮੇਰੇ ਘਰੇ ਨਾ ਤੇਰਾਂ ਅਪ੍ਰੈਲ ਨੂੰ ਇਹਨਾਂ ਨੇ ਹਮਲਾ ਕੀਤਾ ਸੀਗਾ, ਜਿਸ ਦੇ ਸੰਬੰਧ ਵਿੱਚ ਸਾਡੇ ਰਿਸ਼ਤੇਦਾਰ ਹੀ ਲੱਗਦੇ ਨੇ, ਉਹਨਾਂ ਨੇ ਹਮਲਾ ਕੀਤਾ ਸੀਗਾ। ਤੇ ਉਹਦਾ ਜਸਮਨਪ੍ਰੀਤ ਹੈ ਜੀ, ਤੇ ਉਹਦਾ ਫਾਦਰ ਆ ਉਹਦੇ 'ਚ ਇਨਵੋਲਵ, ਉਹਦਾ ਬ੍ਰਦਰ ਆ, ਉਹਦਾ ਚਾਚਾ ਨਿਹੰਗ ਹੈ ਜਿਹਨੇ ਕਿਰਪਾਨਾਂ ਦੇ ਬਾਣੇ ਪਾਏ ਹੋਏ ਸੀ। ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਨੇ, ਉਹਨੇ ਕਿਰਪਾਨਾਂ ਨਾਲ ਹਮਲੇ ਕੀਤੇ ਨੇ, ਮੇਰੀ ਮਾਤਾ ਦੇ ਮਾਰੇ ਨੇ, ਮੇਰੀ ਮਿਸਿਸ ਦੇ ਮਾਰੇ ਨੇ, ਠੀਕ ਹੈ ਨੇ, ਮੇਰੇ ਭਰਾ ਦੇ ਸੌ ਤੋਂ ਵੱਧ ਟਾਂਕੇ ਲੱਗੇ ਨੇ। ਤੇ ਉਹ ਬੰਦਾ ਹੁਣ ਤਿੰਨ ਦਿਨ ਤੋਂ ਇੱਥੇ ਲਗਾਤਾਰ ਬੈਠਾ ਹੈ। ਜਿਹੜਾ ਜਸਮਨਪ੍ਰੀਤ ਹੈ, ਉਸ ਨੂੰ ਇੱਥੇ ਵੀਆਈਪੀ ਸਹੂਲਤਾਂ ਮਿਲ ਰਹੀਆਂ ਨੇ, ਜਦੋਂ ਕਿ ਜਿਹੜੇ ਉਹਦੇ ਉਹਦੇ ਦੋਸ਼ੀ, ਮਤਲਬ ਮਤਲਬ ਦੋਸ਼ੀ ਆ, ਉਹਦੇ ਮਾਂ ਪਿਓ ਵਗੈਰਾ ਨੇ, ਉਹਨੂੰ ਪਤਾ ਹੈਗਾ ਵੀ ਕਿੱਥੇ ਨੇ। ਪੁਲਿਸ ਤਿੰਨ ਦਿਨਾਂ ਤੋਂ ਉਹਨਾਂ ਨੂੰ ਬਰਾਮਦ ਕਿਉਂ ਨਹੀਂ ਕਰ ਰਹੀ ਹੈ? ਅਸੀਂ ਕੱਲ ਆਏ ਤੇ ਸਾਨੂੰ ਕਹਿੰਦੇ ਤੂੰ ਇੱਥੇ ਚੱਲ ਜਾਓ, ਨਹੀਂ ਤਾਂ ਤੁਹਾਡੇ ਤੇ ਪਰਚਾ ਦੇ ਦਾਂਗੇ। ਇਹ ਐਸਐਚਓ ਸਾਹਿਬ ਨੇ ਸਾਨੂੰ ਧਮਕੀ ਦਿੱਤੀ ਹੈ।
ਕੋਈ ਪੁਲਿਸ ਅ, ਮੁਲਾਜ਼ਮ ਹੋ ਕੇ ਤੁਸੀਂ ਕੋਈ ਸੀਨੀਅਰ ਅਧਿਕਾਰੀ ਨਾਲ ਗੱਲ ਕਰੀ?
ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਹਾਂ ਜੀ, ਡੀਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ।
ਕਿਉਂ, ਆ ਕੀ ਕਾਰਨ ਹੈ?
ਮੈਨੂੰ ਨਹੀਂ ਲੱਗਦਾ ਜੀ ਇਹ ਸ਼ਾਇਦ ਇਹਨਾਂ ਉੱਤੇ ਕੋਈ ਪ੍ਰੈਸ਼ਰ ਹੋਊਗਾ ਪੁਲਿਸ ਦੇ ਕਿਸੇ ਕਿਸਮ ਦਾ।
ਪੈਸੇ ਦਾ ਕਿੰਨਾ ਕੁ ਲੈਣ ਦੇਣ ਹੈ?
ਪੈਸੇ ਦਾ ਤਾਂ ਜੀ ਭਾਜੀ ਉਹ ਕੁੜੀ ਨੇ ਇੱਥੋਂ ਪੰਜ ਕਰੋੜ ਤੋਂ ਵੱਧ ਦੀ ਠੱਗੀ ਕੀਤੀ ਹੋਈ ਹੈ। ਹਾਂਜੀ,
ਤੇ ਪਹਿਲਾਂ ਵੀ ਉਹਨਾਂ ਤੇ ਪਰਚੇ ਨੇ?
ਉਹਨਾਂ ਦੇ ਦਰਖਾਸਤਾਂ ਬਹੁਤ ਨੇ, ਰਾਜਪੁਰੇ ਵੀ ਨੇ, ਇੱਥੇ ਪਟਿਆਲੇ ਵੀ ਦਿੱਤੀਆਂ, ਪਰ ਪੱਚੀ ਤੋਂ ਤੀਹ ਦਰ- ਦਰਖਾਸਤਾਂ ਪੈਂਡਿੰਗ ਪਈਆਂ, ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈਗੀ।
ਪੈਸੇ ਦੇ ਦਿੰਦੇ ਆ ਜੀ, ਉਹ ਬਸ ਸਹੀ ਕਾਂਡ ਕਾਂਡ ਕਰੀ ਜਾਂਦੇ ਆ।
ਪੁਲਿਸ ਵਾਲੇ ਹੋ ਕੇ ਹੀ ਤੁਸੀਂ ਪੁਲਿਸ ਦੇ ਖਿਲਾਫ ਧਰਨਾ ਦੇ ਰਹੇ ਹੋ।
ਮੈਂ ਪੁਲਿਸ ਦੇ ਖਿਲਾਫ ਨਹੀਂ, ਮੈਂ ਆਪਣੇ ਇਨਸਾਫ ਲਈ ਧਰਨਾ ਦੇ ਰਿਹਾ ਜੀ।
ਹੁਣ ਧਰਨਾ ਕਦ ਤੱਕ ਰਹੇਗਾ?
ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਜਦ ਤੱਕ ਸਾਰੇ ਬੰਦੇ ਅਰੈਸਟ ਨਹੀਂ ਹੁੰਦੇ।
ਕਿੰਨੇ ਬੰਦੇ ਨੇ ਤੁਹਾਡੇ?
ਇਹ ਅੱਠ ਨੌ ਦਾ ਬਾਈ ਨੇਮ ਹੈ ਤੇ ਬਾਕੀ ਅਣਪਛਾਤੇ ਆ, ਵੀਹ ਦੇ ਲਗਭਗ ਬੰਦੇ ਨੇ ਇਹ ਜੀ।
ਠੀਕ ਹੈ, ਤੇ ਹੁਣ ਤੁਸੀਂ ਪਰਿਵਾਰ ਸਮੇਤ ਬੈਠੇ ਹੋ?
ਮੈਂ ਮੇਰਾ ਪਰਿਵਾਰ ਹਜੇ ਪੂਰਾ ਨਹੀਂ ਆਇਆ, ਸ਼ਾਮ ਤੱਕ ਤਾਂ ਇੱਥੋਂ ਘੱਟੋ ਘੱਟ ਦੋ ਤਿੰਨ ਸੌ ਬੰਦਾ ਹੋ ਜਾਏਗਾ।
ਕਿੱਥੇ ਰਹਿਣ ਵਾਲੇ?
ਮੈਂ ਰਾਜ ਕਲੋਨੀ ਪਟਿਆਲਾ ਦਾ ਰਹਿਣ ਵਾਲਾ ਜੀ।
ਹਾਂਜੀ, ਇਹ ਅਸਲ 'ਚ ਇੱਕ ਬਵੰਜਾ ਬਟਾ ਪੱਚੀ ਐਫ ਆਈ ਆਰ ਦਰਜ ਹੋਈ ਸੀ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ। ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਇੱਕ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ, ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ ਨੌ ਬੰਦੇ ਬਾਈ ਨੇਮ ਤੇ ਅੱਠ ਤੋਂ ਦਸ ਜਣੇ ਅਨਨੋਨ ਪਰਚਾ ਅੰਡਰ ਸੈਕਸ਼ਨ ਤਿੰਨ ਸੌ ਸੱਤ ਆਈ ਪੀ ਸੀ, ਜਿਹੜੇ ਨਵੇਂ ਕਿ ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ ਬੀ ਐਨ ਐਸ ਦੀ ਵੱਖ-ਵੱਖ ਧਾਰਾਵਾਂ 'ਚ ਪਰਚਾ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚੋਂ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਈਵਨ ਕਿ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਅੱਡ ਅੱਡ ਜ਼ਿਲ੍ਹਿਆਂ ਵਿੱਚ ਰੇਡਸ ਕੀਤੀਆਂ ਨੇ ਤੇ ਇਹਨਾਂ 'ਚੋਂ ਜਿਹੜਾ ਮੇਨ ਬੰਦਾ ਜਸਮਨ ਆ, ਉਹ ਅਸੀਂ ਪਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ ਜੀ। ਤੇ ਹੁਣ ਇਹ ਅਸਲ 'ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ 'ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟਮਾਰ ਨਹੀਂ ਕਰ ਰਹੀ, ਮਾਰ ਕੁੱਟ ਨਹੀਂ, ਜਿਹੜਾ ਕਿ ਸਾਡੇ ਸਾਡੇ ਦਾਇਰੇ ਤੋਂ ਬਾਹਰ ਹੈ ਜੀ।
ਕਹਿੰਦੇ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਪਰਿਵਾਰਾਂ ਦੇ।
ਨਹੀਂ ਜੀ, ਹੁਣ ਦੋਸ਼ੀ ਨੂੰ ਪਾਣੀ ਪਿਲਾਉਣਾ ਤਾਂ ਕੋਈ ਵੀਆਈਪੀ ਟਰੀਟਮੈਂਟ ਨਹੀਂ ਹੈ, ਉਹ ਤਾਂ ਸਾਨੂੰ ਉਹਦੀ ਟੇਕ ਕੇਅਰ ਤਾਂ ਕਰਨੀ ਪੈਂਦੀ ਹੈ ਜੀ। ਹਾਂਜੀ।
ਸਰ, ਇਹ ਪ- ਪੁਰਾਣਾ ਮਾਮਲਾ ਹੈ, ਪੈਸੇ ਦਾ ਲੈਣ ਦੇਣ ਵੀ ਹੈਗਾ ਸਰ ਇਹਦੇ ਵਿੱਚ ਕਹਿੰਦੇ।
ਨਹੀਂ, ਇਹ ਅਸਲ 'ਚ ਦੋ ਫੈਮਲੀਜ਼ ਦਾ ਆਪਸ 'ਚ ਪੈਸੇ ਦਾ ਰੌਲਾ ਸੀ, ਜਿਹਦੇ ਕਰਕੇ ਬਾਅਦ 'ਚ ਸ਼ਾਇਦ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ। ਇਹਦੇ 'ਚੋਂ ਇਹਨਾਂ ਨੇ ਕੁਛ ਕੁ ਲੇਡੀਜ਼ ਦੇ ਵੀ ਨਾਂ ਲਿਖਾਏ ਆ, ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ, ਤੇ ਕਈਆਂ ਦੀ ਲੋਕੇਸ਼ਨਸ ਇਨਫੈਕਟ ਆਈਆਂ, ਕਈ ਨਹੀਂ। ਉਹ ਅਸੀਂ ਉਹ ਜਿਹੜੀ ਸਾਡੀ ਤਫਤੀਸ਼ ਹੈ ਜਾਰੀ ਹੈ।
ਇਹ ਇਹ 'ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ, ਮੁੱਖ ਮੁਲਜ਼ਮ ਅਸੀਂ ਉਹਦਾ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ। ਹੁਣ ਸਿਰਫ ਇਹਨਾਂ ਨੂੰ ਇਹ ਰੌਲਾ ਵੀ ਭਾਈ ਤੁਸੀਂ ਉਹਦੀ ਕੁੱਟਮਾਰ ਨਹੀਂ ਕਰਨੀ, this and that, ਜਿਹੜੀ ਕਿ ਅਸੀਂ ਬਾਈ ਲਾਅ ਜੋ ਚੀਜ਼ ਬਣਦੀ ਅਸੀਂ ਉਹੀ ਕਰ ਸਕਦੇ ਹਾਂ।
ਇਹ ਵੀ ਕਹਿ ਰਹੇ ਕੁਝ ਰਹਿ ਗਏ ਆ, ਕਹਿੰਦੇ ਕੁਝ ਬੰਦਿਆਂ ਦਾ ਨਾਂ ਹੈਗਾ ਪਰ ਉਹ ਅਰੈਸਟ ਨਹੀਂ ਹੋ ਰਹੇ।
ਹਾਂਜੀ, ਬਿਲਕੁਲ ਰਹਿੰਦੇ ਨੇ। ਇਸ- ਜਦੋਂ ਪਰਚਾ ਦਰਜ ਹੁੰਦਾ, ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ। ਉਹਨਾਂ ਦੇ ਘਰੇ ਰੇਡਸ ਕੀਤੀਆਂ, ਤਾਲੇ ਲੱਗੇ ਹੋਏ ਆ ਤੇ ਅਸੀਂ ਆਪਦੇ ਸੋਰਸ ਵੀ ਕਾਇਮ ਕੀਤੇ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਊਗਾ।
ਸਰ, ਇਹਨਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਤਾਂ ਸੁਣਵਾਈ ਨਹੀਂ ਕਰ ਰਹੇ ਸਾਡੇ ਕੇਸ ਦੀ।
ਨਹੀਂ ਜੀ, ਇਹ ਬਿਲਕੁਲ ਸਰਾਸਰ ਝੂਠ ਹੈ ਜੀ।
ਜੀ।
ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ।
ਜੀ।
ਉਹਦੇ ਕਹਿਣ ਤੇ, ਉਹਦੇ ਬਿਆਨਾਂ ਤੇ, ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ, ਉਹ ਉਹ ਵਿੱਚ ਉਹਨਾਂ ਦਾ ਨਾਮਜ਼ਦ ਨਾਮਜ਼ਦ ਵੀ ਕਰ ਦਿੱਤੇ ਗਏ ਨੇ।
ਜੀ।
ਇਸ ਕਰਕੇ ਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਬੰਦਾ ਮੌਕੇ ਤੇ ਉੱਥੇ ਮੌਜੂਦ ਸੀ, ਉਹਨੂੰ ਜ- ਬਿਲਕੁਲ ਨਹੀਂ ਬਖਸ਼ਿਆ ਜਾਊਗਾ ਤੇ ਜਿਹੜਾ ਬੰਦਾ ਉੱਥੇ ਮੌਕੇ ਤੇ ਨਹੀਂ ਸੀ, ਉਹਨੂੰ ਮਤਲਬ ਕਿ ਇਹਦੇ ਵਿੱਚੋਂ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ ਜੀ।
ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ ਇੱਕ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ, ਉਹਨੂੰ ਧਰਨਾ ਦੇਣਾ ਪਿਆ।
ਹਾਂਜੀ, ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ 'ਚ ਆਇਆ ਜੀ, ਹੈ ਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਇਹ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ, ਅਸੀਂ ਕੀ ਕਰ ਸਕਦੇ।
ਠੀਕ ਹੈ ਸਰ।
ਤੇ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ, ਕੀ ਕਹਿੰਦੇ?
ਬਿਲਕੁਲ ਜੀ, ਮੈਂ ਬਾਹਰ ਜਾ ਕੇ ਗੱਲਬਾਤ ਕੀਤੀ ਹੈ, ਪਰ ਅਸਲ 'ਚ ਜਿਵੇਂ ਹੁਣ ਹੁਣ ਮੌਬ ਕਹਿ ਲਓ, ਕਰਾਊਡ ਇਕੱਠਾ ਹੋਇਆ ਪਿਆ, ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ ਤੇ ਆਪਾਂ ਸਾਡਾ ਫਰਜ਼ ਆ ਸਮਝਾਉਣਾ ਜੀ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਹੁਣ ਦੁਬਾਰੇ ਰੇਡਸ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਰਹਿੰਦੇ ਅਰੈਸਟ ਕਰਾਂਗੇ ਜੀ।
ਠੀਕ।